ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Hamdard TV ਤਾਂ ਮੈਂ ਹਾਂ ਖੁਸ਼ਬੂ। ਮੌਸਮ ਵਿਭਾਗ ਦੀ ਇੱਕ ਹੋਰ ਭਵਿੱਖਬਾਣੀ ਸਾਹਮਣੇ ਆ ਚੁੱਕੀ ਹੈ। ਦੱਸ ਦਈਏ ਕਿ Punjab ਦੇ ਮੌਸਮ ਨੂੰ ਲੈ ਕੇ ਲਗਾਤਾਰ ਇੱਕ ਤੋਂ ਬਾਅਦ ਇੱਕ ਭਵਿੱਖਬਾਣੀਆਂ ਰੋਜ਼ ਹੋ ਰਹੀਆਂ ਨੇ, ਤਾਂ ਹੁਣ ਜੋ ਨਵੀਂ ਭਵਿੱਖਬਾਣੀ ਸਾਹਮਣੇ ਆਈ ਹੈ ਉਸ ਦੇ ਵਿੱਚ ਮੌਸਮ ਵਿਭਾਗ ਦੇ ਵੱਲੋਂ ਸਾਫ਼ ਕਰ ਦਿੱਤਾ ਗਿਆ ਕਿ ਹੁਣ Punjab ਦੇ ਵਿੱਚ ਭਾਰੀ ਮੀਂਹ ਪੈਣ ਵਾਲਾ, ਸਾਉਣ ਮਹੀਨਾ ਸ਼ੁਰੂ ਹੋਣ ਵਾਲਾ, ਤਾਂ ਸਾਉਣ ਦੀਆਂ ਝੜੀਆਂ ਜਿਹਨੂੰ ਅਸੀਂ ਕਹਿ ਦਿੰਦੇ ਹਾਂ ਪੰਜਾਬੀ ਦੇ ਵਿੱਚ, ਯਾਨੀ ਕਿ ਭਾਰੀ ਮਾਤਰਾ ਦੇ ਵਿੱਚ ਮੀਂਹ ਪੈਣ ਵਾਲਾ। ਤਾਂ ਦੱਸ ਦਈਏ ਕਿ ਕਈ ਸ਼ਹਿਰਾਂ ਦੇ ਨਾਮ ਸਾਹਮਣੇ ਆਏ ਨੇ ਜਿੱਥੇ ਮੀਂਹ ਜੋ ਹੈ ਕਾਫੀ ਜ਼ਿਆਦਾ ਪਏਗਾ, ਤੇਜ਼ ਹਵਾਵਾਂ ਚੱਲਣਗੀਆਂ, ਨਾਲ ਦੀ ਨਾਲ ਬੱਦਲਵਾਈ ਛਾਈ ਰਹੇਗੀ, ਤਾਂ ਜੋ ਹੈ ਬਿਜਲੀ ਵੀ ਲਿਸ਼ਕ ਸਕਦੀ ਹੈ। ਦੱਸ ਦਈਏ ਕਿ Punjab ਦੇ ਵਿੱਚ ਮੌਨਸੂਨ ਦੇ ਬਾਵਜੂਦ ਫਿਲਹਾਲ ਬਾਰਿਸ਼ ਘੱਟ ਸੀਗੀ ਕੁਝ ਦਿਨਾਂ ਤੋਂ, ਤਾਂ ਤਾਪਮਾਨ ਦੇ ਵਿੱਚ ਵਾਧਾ ਹੋ ਰਿਹਾ ਸੀ। ਤਾਂ ਬਠਿੰਡਾ ਦੇ ਵਿੱਚ ਤਾਪਮਾਨ ਜੋ ਹੈ ਇੱਕ ਵਾਰ ਫਿਰ ਤੋਂ 40 ਡਿਗਰੀ ਤੱਕ ਪਹੁੰਚ ਗਿਆ ਸੀ। ਉੱਥੇ ਹੀ 24 ਘੰਟਿਆਂ ਦੇ ਅੰਦਰ 0.6 ਡਿਗਰੀ ਤਾਪਮਾਨ ਦਾ ਵਾਧਾ ਹੋਇਆ। ਪਰ ਮੌਸਮ ਵਿਭਾਗ ਯਾਨੀ ਕਿ IMD ਦੇ ਮੁਤਾਬਕ ਅੱਜ Punjab ਦੇ ਵਿੱਚ ਕਈ ਥਾਵਾਂ ਤੇ ਬਾਰਿਸ਼ ਹੋ ਸਕਦੀ ਹੈ। ਦੱਸ ਦਈਏ ਕਿ ਕੁਝ ਇਲਾਕਿਆਂ ਦੇ ਵਿੱਚ ਬਾਰਿਸ਼ ਦੇ ਆਸਾਰ ਨੇ। ਹਿਮਾਚਲ ਦੇ ਨਾਲ ਜਿਹੜੇ 8 ਜ਼ਿਲ੍ਹੇ ਲੱਗਦੇ ਨੇ, 8 ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, SAS ਨਗਰ, ਫਤਿਹਗੜ੍ਹ ਸਾਹਿਬ ਤੇ ਪਟਿਆਲਾ, ਇਹਨਾਂ ਸ਼ਹਿਰਾਂ ਦੇ ਵਿੱਚ ਜੰਮ ਕੇ ਮੀਂਹ ਪੈਣ ਵਾਲਾ, ਜਦਕਿ ਹੋਰ ਸੂਬਿਆਂ ਦੇ ਵਿੱਚ ਜੋ ਹੈ 25% ਦੀ ਸੰਭਾਵਨਾਵਾਂ ਨੇ ਬਾਰਿਸ਼ ਹੋਣ ਦੀਆਂ। ਤਾਂ ਬਾਕੀ ਜਿਹੜੇ ਸ਼ਹਿਰ ਨੇ ਉੱਥੇ ਵੀ 25% ਦੀ ਸੰਭਾਵਨਾਵਾਂ ਹੈ ਮੀਂਹ ਦੀਆਂ, ਪਰ ਪਠਾਨਕੋਟ, ਗੁਰਦਾਸਪੁਰ, ਹੁਸ਼ਿਆਰਪੁਰ, ਨਵਾਂ ਸ਼ਹਿਰ, ਰੂਪਨਗਰ, ਫਤਿਹਗੜ੍ਹ ਸਾਹਿਬ, ਪਟਿਆਲਾ ਤੇ SAS ਨਗਰ, ਇਹਨਾਂ ਦੇ ਵਿੱਚ ਭਾਰੀ ਮਾਤਰਾ 'ਚ ਮੀਂਹ ਪਏਗਾ। ਤਾਂ ਦੱਸ ਦਈਏ ਕਿ 21 ਜੁਲਾਈ ਯਾਨੀ ਕੱਲ ਨੂੰ ਲੈ ਕੇ ਕਲੀਅਰ ਕਰ ਦਿੱਤੀ ਗਈ ਹੈ ਤਸਵੀਰ ਮੌਸਮ ਵਿਭਾਗ ਨੇ ਕਿ ਐਕਟਿਵ ਹੋ ਜਾਣਾ ਮੌਨਸੂਨ ਇੱਕ ਵਾਰ ਫਿਰ ਤੋਂ। ਫਿਲਹਾਲ ਜੋ ਹੈ ਸਲੋ ਚੱਲ ਰਿਹਾ ਮੌਨਸੂਨ Punjab 'ਚ, ਧੀਮੀ ਗਤੀ ਦੇ ਨਾਲ ਚੱਲ ਰਿਹਾ, ਕਿਉਂਕਿ ਇਸ ਦੇ ਪਿੱਛੇ ਬੰਗਾਲ ਦੀ ਖਾੜੀ ਦੇ ਵਿੱਚ ਜੋ ਦਬਾਅ ਪਿਆ ਅਤੇ ਜੋ ਵੈਸਟਰਨ ਡਿਸਟਰਬੈਂਸ ਹੋਈ ਹੈ ਉਹ ਇਸ ਦਾ ਕਾਰਨ ਹੈ। ਪਰ 21 ਜੁਲਾਈ ਤੋਂ ਪਹਿਲਾਂ ਜੋ ਅਨੁਮਾਨ ਲਗਾਏ ਗਏ ਨੇ ਮੌਸਮ ਵਿਭਾਗ ਦੇ ਵੱਲੋਂ ਕਿ ਜੇਕਰ ਬੰਗਾਲ ਦੀ ਖਾੜੀ ਦਾ ਅਸਰ ਘੱਟ ਹੁੰਦਾ ਤਾਂ Punjab ਦੇ ਵਿੱਚ 22 ਜੁਲਾਈ ਤੋਂ ਬਾਰਿਸ਼ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਦੇਖਣ ਨੂੰ ਮਿਲ ਸਕਦੀ ਹੈ, ਜਿਸ ਤੋਂ ਬਾਅਦ Punjab ਦੇ ਵਿੱਚ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲੇਗੀ ਤੇ ਝੋਨੇ ਦੀ ਖੇਤੀ ਦੇ ਲਈ ਇਹ ਬੇਹੱਦ ਹੀ ਅੱਛਾ, ਬੇਹੱਦ ਹੀ ਚੰਗਾ ਹੋਣ ਵਾਲਾ ਕਿ ਜੋ ਮੀਂਹ ਪਏਗਾ ਪਰਸੋਂ ਤੋਂ। ਕੱਲ ਮੌਨਸੂਨ ਦੁਬਾਰਾ ਐਕਟਿਵ ਹੋ ਜਾਣਾ ਪੂਰੇ Punjab 'ਚ ਤੇ ਪਰਸੋਂ ਤੋਂ ਝੜੀਆਂ ਲੱਗਣਗੀਆਂ ਸਾਉਣ ਦੀਆਂ। ਫਿਲਹਾਲ ਜੇਕਰ ਕੁਝ ਸ਼ਹਿਰਾਂ ਦੇ ਤਾਪਮਾਨ ਦੀ ਗੱਲ ਕੀਤੀ ਜਾਏ, ਮੁੱਖ ਸ਼ਹਿਰ ਜਿਹੜੇ ਨੇ, ਅੰਮ੍ਰਿਤਸਰ ਦੀ ਜੇਕਰ ਗੱਲ ਕੀਤੀ ਜਾਏ, ਅੰਮ੍ਰਿਤਸਰ ਦੇ ਵਿੱਚ ਤਾਪਮਾਨ ਕੱਲ 38.2 ਡਿਗਰੀ ਦਰਜ ਕੀਤਾ ਗਿਆ। ਅੱਜ ਵੀ ਉੱਥੇ ਮੀਂਹ ਪੈਣ ਦੇ ਅਸਾਰ ਨੇ, ਬੱਦਲਵਾਈ ਹੋਈ ਰਹੇਗੀ। ਤਾਪਮਾਨ 28 ਤੋਂ 38 ਦੇ ਵਿਚਾਲੇ ਰਹਿਣ ਵਾਲਾ। ਜਲੰਧਰ ਦੀ ਗੱਲ ਕੀਤੀ ਜਾਏ, ਕੱਲ 37.6 ਡਿਗਰੀ ਤਾਪਮਾਨ ਸੀ ਜਲੰਧਰ, ਤਾਂ ਅੱਜ ਇੱਥੇ ਵੀ ਹਲਕੀ ਬਾਰਿਸ਼ ਹੋ ਸਕਦੀ ਹੈ, ਬੱਦਲ ਛਾਏ ਰਹਿਣਗੇ, ਤਾਪਮਾਨ 30 ਤੋਂ 37 ਦੇ ਵਿਚਾਲੇ ਰਹਿ ਸਕਦਾ। ਜੇਕਰ ਲੁਧਿਆਣਾ ਦੀ ਗੱਲ ਕੀਤੀ ਜਾਏ ਤਾਂ ਕੱਲ ਲੁਧਿਆਣਾ ਦੇ ਵਿੱਚ ਤਾਪਮਾਨ 35.8 ਡਿਗਰੀ ਦਰਜ ਕੀਤਾ ਗਿਆ। ਅੱਜ ਉੱਥੇ ਵੀ ਮੀਂਹ ਦੇ ਅਸਾਰ ਨੇ। ਪਟਿਆਲਾ ਦੇ ਵਿੱਚ ਵੀ ਮੀਂਹ ਦੇ ਅਸਾਰ ਨੇ। ਕੱਲ ਤਾਪਮਾਨ ਜੋ ਸੀਗਾ ਪਟਿਆਲਾ ਦਾ 36.3 ਡਿਗਰੀ ਦਰਜ ਕੀਤਾ ਗਿਆ ਸੀ, ਤਾਂ ਅੱਜ ਵੀ ਪਟਿਆਲਾ ਦੇ ਵਿੱਚ ਮੀਂਹ ਪੈ ਸਕਦਾ। ਜੇਕਰ ਗੱਲ ਮੋਹਾਲੀ ਦੀ ਕੀਤੀ ਜਾਏ, ਮੋਹਾਲੀ ਦੇ ਵਿੱਚ ਕੱਲ ਤਾਪਮਾਨ 36.8 ਡਿਗਰੀ ਦਰਜ ਕੀਤਾ ਗਿਆ। ਅੱਜ ਮੋਹਾਲੀ ਦੇ ਵਿੱਚ ਵੀ ਮੀਂਹ ਪੈ ਸਕਦਾ, ਬੱਦਲਵਾਈ ਹੋਈ ਰਹੇਗੀ। ਤਾਪਮਾਨ ਜੋ ਹੈ 27 ਡਿਗਰੀ ਤੋਂ ਲੈ ਕੇ 37 ਡਿਗਰੀ ਦੇ ਵਿਚਾਲੇ ਰਹਿ ਸਕਦਾ ਹੈ। ਤਾਂ ਦੱਸ ਦਈਏ ਕਿ Punjab ਦੇ ਲਈ ਇੱਕ ਨਵੀਂ ਐਡਵਾਈਜ਼ਰੀ ਜਾਰੀ ਕਰ ਦਿੱਤੀ ਹੈ ਮੌਸਮ ਵਿਭਾਗ ਨੇ। ਹਿਮਾਚਲ ਪ੍ਰਦੇਸ਼ ਦੇ ਵਿੱਚ ਮੀਂਹ ਦੀ ਰਫ਼ਤਾਰ ਫਿਲਹਾਲ ਮੱਠੀ ਹੋ ਗਈ ਹੈ। ਪੂਰੇ ਬਰਸਾਤ ਦੇ ਸੀਜ਼ਨ ਦੇ ਵਿੱਚ ਹੁਣ ਤੱਕ ਆਮ ਨਾਲੋਂ 40% ਘੱਟ ਬੱਦਲ ਛਾਏ ਹੋਏ ਨੇ। ਮੌਸਮ ਵਿਭਾਗ ਨੇ ਅਗਲੇ 3 ਤੋਂ 4 ਦਿਨਾਂ ਦੌਰਾਨ ਬਾਰਿਸ਼ ਵਧਣ ਦੀ ਭਵਿੱਖਬਾਣੀ ਕੀਤੀ ਹੈ ਅਤੇ 22 ਤੋਂ 23 ਜੁਲਾਈ ਨੂੰ ਕੁਝ ਜ਼ਿਲ੍ਹਿਆਂ ਦੇ ਵਿੱਚ ਕੁਝ ਥਾਵਾਂ ਤੇ ਭਾਰੀ ਮੀਂਹ ਦਾ ਔਰੇਂਜ ALERT ਜਾਰੀ ਕੀਤਾ ਗਿਆ। ਤਾਂ ਮੌਸਮ ਵਿਭਾਗ ਦੇ ਮੁਤਾਬਕ ਅਗਸਤ ਦੇ ਸ਼ੁਰੂ ਦੇ ਵਿੱਚ ਮੌਨਸੂਨ ਇੱਕ ਵਾਰ ਫਿਰ ਤੋਂ ਰਫ਼ਤਾਰ ਫੜੇਗਾ। ਜੋ ਮੌਸਮ ਵਿਭਾਗ ਹੈ ਉਸ ਦੇ ਮੁਤਾਬਕ ਸ਼ਿਮਲਾ ਦੇ ਡਾਇਰੈਕਟੋਰੇਟ ਸੁਰਿੰਦਰਪਾਲ ਨੇ ਦੱਸਿਆ ਕਿ ਅਗਲੇ 3 ਤੋਂ 4 ਦਿਨਾਂ ਤੱਕ ਸੂਬੇ ਦੇ ਵਿੱਚ ਬਾਰਿਸ਼ ਵਧਣ ਦੀ ਸੰਭਾਵਨਾ ਹੈ। ਵਿਭਾਗ ਨੇ ਇਸ ਦੇ ਲਈ ALERT ਜਾਰੀ ਕੀਤਾ। ਉਹਨਾਂ ਕਿਹਾ ਕਿ ਜੋ ਸੂਬਾ ਹੈ ਉਸ ਦੇ 4 ਜ਼ਿਲ੍ਹਿਆਂ ਦੇ ਵਿੱਚ ਸ਼ਿਮਲਾ, ਮੰਡੀ, ਕਾਂਗੜਾ ਤੇ ਬਿਲਾਸਪੁਰ ਦੇ ਵਿੱਚ ਆਮ ਨਾਲੋਂ ਕਰੀਬ ਬਾਰਿਸ਼ ਹੋਈ ਹੈ, ਜਦਕਿ ਬਾਕੀ ਇਲਾਕਿਆਂ ਦੇ ਵਿੱਚ ਘੱਟ ਮੀਂਹ ਪਿਆ। ਸਭ ਤੋਂ ਘੱਟ ਬਾਰਿਸ਼ ਲਾਹੌਲ ਸਪੀਤੀ, ਸਿਰਮੌਰ, ਸੋਲਨ ਤੇ ਊਨਾ ਦੇ ਵਿੱਚ ਹੋਈ ਹੈ। ਉਹਨਾਂ ਕਿਹਾ ਕਿ ਜੁਲਾਈ ਮਹੀਨੇ ਦੇ ਵਿੱਚ ਮੌਨਸੂਨ ਘੱਟ ਅਸਰਦਾਰ ਰਹੇਗਾ, ਜਦਕਿ ਅਗਸਤ ਮਹੀਨੇ ਦੇ ਸ਼ੁਰੂ ਦੇ ਵਿੱਚ ਮੌਨਸੂਨ ਦੇ ਰਫ਼ਤਾਰ ਫੜਨ ਦੀ ਉਮੀਦ ਹੈ। ਤਾਂ ਇਸ ਵਾਰ ਪੱਛਮੀ ਗੜਬੜੀ ਕਰਕੇ ਮੌਨਸੂਨ ਦੀ ਜੋ ਸਪੀਡ ਹੈ ਉਹ ਸਲੋ ਹੈ। ਤਾਂ ਮੌਸਮ ਵਿਭਾਗ ਦਾ ਕਹਿਣਾ ਹੈ ਕਿ ਜੋ ਸ਼ਨੀਵਾਰ ਨੂੰ ਹਿਮਾਚਲ ਦੇ ਵੀ ਜੋ ਮੈਦਾਨੀ ਤੇ ਹੇਠਲੇ ਪਹਾੜੀ ਖੇਤਰ ਨੇ ਉੱਥੇ ਬਾਰਿਸ਼ ਹੋਏਗੀ। ਤਾਂ ਮੱਧ ਤੇ ਉਚਾਈ ਵਾਲੇ ਪਹਾੜੀ ਖੇਤਰਾਂ ਦੇ ਵਿੱਚ ਅਲੱਗ-ਅਲੱਗ ਥਾਵਾਂ ਤੇ ਬਾਰਿਸ਼ ਦਰਜ ਕੀਤੀ ਗਈ ਹੈ। ਚੇਤਾਵਨੀ ਜਾਰੀ ਕਰਦੇ ਹੋਏ IMD ਨੇ ਕਿਹਾ ਕਿ ਸ਼ਨੀਵਾਰ ਯਾਨੀ ਅੱਜ ਦਾ ਦਿਨ ਜੋ 20 ਜੁਲਾਈ ਹੈ, ਹਿਮਾਚਲ ਪ੍ਰਦੇਸ਼ ਦੇ ਕੁਝ ਖੇਤਰਾਂ ਦੇ ਵਿੱਚ ਤੂਫਾਨ ਰਿਕਾਰਡ ਕੀਤਾ ਜਾ ਸਕਦਾ। ਇਸ ਦੇ ਲਈ ਸਾਫ਼ ਹੀ ਕਹਿ ਦਿੱਤਾ ਗਿਆ ਕਿ ਜੇਕਰ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ ਜਾਣ ਦੀ ਪਲਾਨਿੰਗ ਕਰ ਰਹੇ ਹੋ, ਜੋ ਐਡਵਾਈਜ਼ਰੀ ਮੌਸਮ ਵਿਭਾਗ ਨੇ ਜਾਰੀ ਕੀਤੀ ਖਾਸ ਕਰਕੇ Punjab ਦੇ ਲੋਕਾਂ ਦੇ ਲਈ, ਕਿ ਜੇਕਰ ਤੁਸੀਂ ਇਹਨਾਂ ਇਲਾਕਿਆਂ ਦੇ ਵਿੱਚ 20 ਤਰੀਕ ਤੋਂ ਲੈ ਕੇ 24 ਤਰੀਕ ਦੇ ਵਿਚਾਲੇ ਜਾਣ ਦਾ ਪਲਾਨ ਬਣਾ ਰਹੇ ਹੋ, ਘੁੰਮਣ ਦਾ ਪਲਾਨ ਬਣਾ ਰਹੇ ਹੋ, ਤਾਂ ਨਾ ਜਾਓ, ਕਿਉਂਕਿ ਤੂਫਾਨ ਆ ਸਕਦਾ ਹੈ। ਤਾਂ ਉੱਥੇ ਹੀ ਜੇਕਰ Punjab ਦੇ ਹਾਲਾਤਾਂ ਦੀ ਗੱਲ ਕੀਤੀ ਜਾਏ, ਪਹਾੜੀ ਰਾਜਾਂ ਦੇ ਨਾਲ ਲੱਗਦੇ Punjab ਦੇ ਜਿੰਨੇ ਵੀ ਜੋ ਜ਼ਿਲ੍ਹੇ ਨੇ, ਸ਼ਹਿਰ ਨੇ, ਉੱਥੇ ਮੀਂਹ ਦੀ ਗਤੀਵਿਧੀ ਫਿਲਹਾਲ ਹੌਲੀ ਹੈ, ਪਰ ਮੀਂਹ ਪੈ ਸਕਦਾ ਹੈ। ਹਾਲਾਂਕਿ ਮੌਸਮੀ ਬਦਲਾਵ ਦੇ ਮੱਦੇਨਜ਼ਰ IMD ਦਾ ਕਹਿਣਾ ਹੈ ਕਿ ਕਿਸਾਨਾਂ ਦੇ ਲਈ ਐਡਵਾਈਜ਼ਰੀ ਜਾਰੀ ਕਰ ਰਹੇ ਹਾਂ। ਉਹਨਾਂ ਕਹਿਣਾ ਕਿ ਕਿਸਾਨਾਂ ਨੂੰ ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਵੱਲੋਂ ਸਿਫਾਰਿਸ਼ ਕੀਤੀਆਂ ਬਾਸਮਤੀ ਕਿਸਮਾਂ ਦੀ ਬਿਜਾਈ ਜਾਰੀ ਰੱਖਣੀ ਚਾਹੀਦੀ ਹੈ। ਜੇਕਰ ਮੀਂਹ ਪੈ ਗਿਆ ਜਾਂ ਮੀਂਹ ਪੈਣ ਦੀ ਸੰਭਾਵਨਾ ਤਾਂ ਫਸਲਾਂ ਦੀ ਸਿੰਚਾਈ ਨਾ ਕਰੋ। ਇਹ ਐਡਵਾਈਜ਼ਰੀ ਮੌਸਮ ਵਿਭਾਗ ਨੇ ਖਾਸ ਤੌਰ ਤੇ ਕਿਸਾਨਾਂ ਦੇ ਲਈ ਜਾਰੀ ਕੀਤੀ ਹੈ ਕਿ ਤੁਸੀਂ ਬਿਜਾਈ ਜਾਰੀ ਰੱਖੋ, ਪਰ ਮੀਂਹ ਜੇਕਰ ਪੈਂਦਾ ਜਾਂ ਸੰਭਾਵਨਾ, ਪਰ ਫਿਰ ਜੋ ਫਸਲਾਂ ਨੇ ਉਹਨਾਂ ਦੀ ਸਿੰਚਾਈ ਨਾ ਕਰੋ। ਕਿਸਾਨਾਂ ਨੂੰ ਮੌਸਮ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ DSR ਤਕਨੀਕ ਦੇ ਨਾਲ ਬੀਜੇ ਗਏ ਝੋਨੇ ਦੇ ਵਿੱਚ ਨਦੀਨ ਨਾਸ਼ਕ ਦੀ ਵਰਤੋਂ ਕਰਨੀ ਚਾਹੀਦੀ ਹੈ। ਕਪਾਹ ਦੇ ਕਿਸਾਨਾਂ ਨੂੰ ਆਪਣੀਆਂ ਫਸਲਾਂ ਦੀ ਨਿਰੰਤਰ ਨਿਗਰਾਨੀ ਕਰਨੀ ਚਾਹੀਦੀ ਹੈ ਅਤੇ ਕੀਟਨਾਸ਼ਕਾਂ ਦੀ ਵਰਤੋਂ ਕਰਨੀ ਚਾਹੀਦੀ ਹੈ ਜੇਕਰ ਕੀੜਿਆਂ ਦਾ ਹਮਲਾ ਹੁੰਦਾ। ਤਾਂ ਜੇਕਰ ਮਟਰ ਦੀ ਬਿਜਾਈ ਕਰਨੀ ਹੋਵੇ ਤਾਂ ਪ੍ਰਤੀ ਏਕੜ 6 ਕਿਲੋ ਬੀਜ ਦੀ ਵਰਤੋਂ ਕਰਨ। ਇਹ ਜੋ ਐਡਵਾਈਜ਼ਰੀ ਹੈ ਮੌਸਮ ਵਿਭਾਗ ਦੇ ਵੱਲੋਂ ਕਿਸਾਨਾਂ ਦੇ ਲਈ ਖਾਸ ਤੌਰ ਤੇ ਜਾਰੀ ਕੀਤੀ ਗਈ ਹੈ ਕਿ Punjab ਦੇ ਵਿੱਚ ਇਹ ਜੋ ਸੀਜ਼ਨ ਹੈ, ਝੋਨੇ ਦਾ ਸੀਜ਼ਨ ਹੈ Punjab ਦੇ ਵਿੱਚ, ਤਾਂ ਜੇਕਰ ਤੁਸੀਂ ਝੋਨਾ ਬੀਜਣਾ ਚਾਹੁੰਦੇ ਹੋ ਤਾਂ ਝੋਨਾ ਜ਼ਰੂਰ ਬੀਜੋ, ਪਰ ਤੁਸੀਂ ਜੇਕਰ ਤੁਹਾਡੇ ਇਲਾਕੇ 'ਚ ਮੀਂਹ ਦਾ ALERT ਹੈ ਜਾਂ ਮੀਂਹ ਪੈ ਰਿਹਾ, ਪਰ ਫਸਲਾਂ ਦੀ ਸਿੰਚਾਈ ਨਾ ਕਰੋ। ਜੇਕਰ ਕੀੜਾ ਲੱਗ ਰਿਹਾ ਤਾਂ ਕੀਟਨਾਸ਼ਕ ਦੀ ਵਰਤੋਂ ਕਰੋ, ਪਰ ਬਹੁਤ ਧਿਆਨ ਦੇ ਨਾਲ ਅਜਿਹਾ ਕਰਨਾ ਚਾਹੀਦਾ। ਤੇ ਮਟਰ ਦੀ ਬਿਜਾਈ ਦੇ ਲਈ ਖਾਸ ਤੌਰ ਤੇ ਕਿਹਾ ਗਿਆ ਕਿ ਪ੍ਰਤੀ ਏਕੜ 6 ਕਿਲੋ ਬੀਜ ਦੀ ਵਰਤੋਂ ਕੀਤੀ ਜਾਣੀ ਚਾਹੀਦੀ ਹੈ ਕਿਸਾਨਾਂ ਦੇ ਵੱਲੋਂ। ਫਿਲਹਾਲ ਇਹ ਐਡਵਾਈਜ਼ਰੀਆਂ ਜਾਰੀ ਕੀਤੀਆਂ ਗਈਆਂ ਨੇ। ਦੂਜੀ ਗੱਲ ਦੱਸ ਦਈਏ ਕਿ Punjab ਦੇ 8 ਜ਼ਿਲ੍ਹਿਆਂ ਦੇ ਵਿੱਚ ਅੱਜ ਭਾਰੀ ਮੀਂਹ ਦੀ ਸੰਭਾਵਨਾ ਹੈ, ਜਿੰਨੇ ਹਿਮਾਚਲ ਦੇ ਨਾਲ ਲੱਗਦੇ ਨੇ, ਚਾਹੇ ਰੂਪਨਗਰ ਹੈ, ਪਠਾਨਕੋਟ ਹੈ, ਗੁਰਦਾਸਪੁਰ ਹੈ, SAS ਨਗਰ ਹੈ, ਤੇ ਇਹਨਾਂ ਇਲਾਕਿਆਂ ਦੇ ਵਿੱਚ ਅੱਜ ਭਾਰੀ ਮਾਤਰਾ ਦੇ ਵਿੱਚ ਮੀਂਹ ਪੈ ਸਕਦਾ। ਤੇ ਕੁਝ ਮੁੱਖ ਸ਼ਹਿਰ ਨੇ ਅੰਮ੍ਰਿਤਸਰ, ਜਲੰਧਰ, ਮੋਹਾਲੀ, ਪਟਿਆਲਾ, ਇਹਨਾਂ ਸ਼ਹਿਰਾਂ ਦੇ ਵਿੱਚ ਅੱਜ ਬੱਦਲਵਾਈ ਹੋਈ ਰਹੇਗੀ, ਤਾਂ ਮੀਂਹ ਵੀ ਪੈ ਸਕਦਾ।